ਕੈਦੋ ਨੇ ਮਿਹਣਾ ਮਾਰਨਾ। ਚੋਬਰ ਚਾਕ ਨੂੰ ਕਾਸਥੀ ਮੋੜ ਆਂਦਾ, ਪਾਏ ਪਿੱਟਣੇ ਇਸ਼ਕ ਹਜ਼ਾਰ ਉਹਦੇ। ਅਸਾਂ ਝੰਗ ਸਿਆਲਾਂ ਦੇ ਚੌਧਰੀ ਹਾਂ, ਦੇਣੇ ਦਮ ਨਹੀਂ ਅਸੀਂ ਹਜ਼ਾਰ ਉਹਦੇ। ਕੋਈ ਕੱਢਣੀ ਉਸ ਦੀ ਧਾਰ ਨਹੀਂ, ਪਾਉਣੇ ਹੋਰ ਨਾ ਅਸਾਂ ਅਚਾਰ ਉਹਦੇ। ਟੰਬਾ ਫੇਰੀਏ ਵਾੜ ਗੰਡਿਆਲ ਅੰਦਰ, ਛਿੱਤਰ ਝਾੜੀਏ ਧੌਣ ਵਿੱਚ ਚਾਰ ਉਹਦੇ। ਟਾਕੇ ਝਾੜ ਕੇ ਹੀਰ ਨੂੰ ਲਈ ਫਿਰਦਾ, ਪਾਸੇ ਭੰਨੀਏ ਲਾਠੀਆਂ ਮਾਰ ਉਹਦੇ। ਮੋਏ ਨਹੀਂ ਚਨਾਹ ਤੇ ਰਾਜ ਸਾਡਾ, ਕੋਈ ਨਹੀਂ ਹਾਂ ਬਾਝ ਗੁਜ਼ਾਰ ਉਹਦੇ, ਕੋਈ ਨਹੀਂ ਹਾਂ ਬਾਹਰ ਗੁਜ਼ਾਰ ਉਹਦੇ।